ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ khanamanpasand punjabi ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਕੜਾਈ ਆਲੂ ਦੀ ਰੈਸਿਪੀ। ਉੱਤੋਂ ਕਰਾਰੇ ਤੇ ਵਿੱਚੋਂ ਸੌਫਟ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਤੇ ਇੱਥੇ ਜਿਹੜੇ ਇੰਗਰੀਡੀਐਂਟਸ ਲਿੱਤੇ ਨੇ ਉਹ ਵੇਖ ਲਵਾਂਗੇ। ਤੁਸੀਂ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਜ਼ਰੂਰ, ਮੈਂ ਤੁਹਾਡੇ ਕਮੈਂਟਸ ਦਾ ਵੇਟ ਕਰਾਂਗੀ। ਤੇ ਇੱਥੇ ਮੈਂ ਅੱਧਾ ਕਿਲੋ ਆਲੂ, ਛੋਟੇ ਵਾਲੇ ਜਿਹੜੇ ਹੁੰਦੇ ਨੇ ਗੋਲ ਆਲੂ, ਉਹ ਬੋਇਲ ਕਰਕੇ ਚੰਗੀ ਤਰੀਕੇ ਨਾਲ ਧੋ ਧਾ ਕੇ ਬੋਇਲ ਕਰਕੇ ਛਿੱਲ ਲਿੱਤੇ ਨੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਲੂ ਤਿਆਰ ਨੇ। ਤੇ ਹੁਣ ਜਿਹੜੇ ਮਸਾਲੇ ਲਿੱਤੇ ਨੇ ਉਹ ਵੀ ਵੇਖ ਲਾਂਗੇ। ਇਹਨਾਂ ਦੀ ਖਾਸੀਅਤ ਇਹ ਵੇ ਕਿ ਜਦ ਅਸੀਂ ਇਹ ਵਾਲੇ ਆਲੂ ਬਣਾਉਂਦੇ ਨੇ ਤੇ ਇਹ ਉੱਤੋਂ ਕਰਾਰੇ ਹੋ ਜਾਂਦੇ ਨੇ ਤੇ ਵਿੱਚੋਂ ਸੌਫਟ ਰਹਿੰਦੇ ਨੇ। ਪੂਰੀ ਨਾਲ, ਪਰਾਂਠੇ ਨਾਲ ਤੇ ਨਾਲ ਹੀ ਤੁਸੀਂ ਭਟੂਰਿਆਂ ਨਾਲ ਵੀ ਇਹ ਖੱਟੇ ਆਲੂ ਵਾਂਗ ਟਰਾਈ ਕਰ ਸਕਦੇ ਹੋ, ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਤੇ ਇੱਥੇ ਆਲੂ ਜਿਹੜੇ ਨੇ ਉਹ ਛੋਟੇ ਸਾਈਜ਼ ਦੇ ਲਿੱਤੇ ਨੇ। ਤੁਸੀਂ ਜੇ ਵੱਡੇ ਵਾਲੇ ਆਲੂ ਲੈ ਰਹੇ ਹੋ ਤੇ ਤੁਸੀਂ ਉਹਨੂੰ ਚਾਰ ਪੰਜ ਹਿੱਸਿਆਂ ਵਿੱਚ ਕੱਟ ਕੇ ਤਾਂ ਯੂਜ਼ ਕਰ ਸਕਦੇ ਹੋ, ਬਟ ਇਸ ਆਲੂ ਨਾਲ ਕੋਟਿੰਗ ਜਿਹੜੀ ਹੈ ਉਹ ਬਹੁਤ ਵਧੀਆ ਹੁੰਦੀ ਹੈ। ਤੇ ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਕੜਾਈ ਮਸਾਲਾ। ਤੇ ਕੜਾਈ ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਲਿੱਤਾ ਹੈ ਇੱਕ ਵੱਡਾ ਚਮਚ ਧਨੀਆ, ਸਾਬੁਤ ਧਨੀਆ ਲਿੱਤਾ ਹੈ, ਤੇ ਇੱਕ ਛੋਟਾ ਚਮਚ ਜੀਰਾ, ਦੋ ਲਾਲ ਮਿਰਚਾਂ, ਸੁੱਖੀਆਂ ਵਾਲੀਆਂ ਲਾਲ ਮਿਰਚਾਂ ਨੇ, ਤੇ ਇੱਕ ਇੰਚ ਦਾ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਇਲਾਚੀ, ਦੋ ਤੋਂ ਤਿੰਨ ਲੌਂਗ ਤੇ ਅੱਠ ਦਸ ਕਾਲੀਆਂ ਮਿਰਚਾਂ ਲਿੱਤੀਆਂ ਨੇ। ਕਾਲੀਆਂ ਮਿਰਚਾਂ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਇੱਥੇ ਜਿਹੜੀ ਲਾਲ ਮਿਰਚ ਹੈ ਉਹਦੇ ਬੀਜ ਤੁਸੀਂ ਨਿਕਾਲ ਕੇ ਯੂਜ਼ ਕਰ ਸਕਦੇ ਹੋ ਜੇ ਕਮ ਘੱਟ ਕਰਾਰਾ ਚਾਹੀਦਾ ਹੋਵੇ। ਤੇ ਇੱਕ ਵੱਡਾ ਚਮਚ ਲਸਣ ਅਦਰਕ ਦਾ ਪੇਸਟ ਹੈ, ਤੁਸੀਂ ਰੈਡੀਮੇਡ ਵੀ ਲੈ ਸਕਦੇ ਹੋ। ਤੇ ਇੱਥੇ ਧਨੀਆ ਲਿੱਤਾ ਹੈ ਬਾਰੀਕ ਕਟਿਆ ਹੋਇਆ, ਇੱਕ ਛੋਟਾ ਚਮਚ ਨਮਕ, ਤੁਸੀਂ ਆਪਣੇ ਸਵਾਦ ਅਨੁਸਾਰ ਕਮ ਜਾਂ ਜ਼ਿਆਦਾ ਕਰ ਸਕਦੇ ਹੋ, ਇੱਕ ਛੋਟਾ ਚਮਚ ਲਾਲ ਮਿਰਚਾਂ ਦਾ ਪਾਊਡਰ। ਤੇ ਨਾਲ ਹੀ ਅਸੀਂ ਜਿਹੜੀ ਇੱਥੇ ਮਿਰਚਾਂ ਲਿੱਤੀਆਂ ਨੇ ਉਹ ਬਹੁਤ ਜ਼ਿਆਦਾ ਤੇਜ਼ ਨਹੀਂ ਨੇ। ਤੇ ਇੱਕ ਛੋਟਾ ਚਮਚ ਕਸੂਰੀ ਮੇਥੀ ਤੇ ਇੱਕ ਚੁਟਕੀ ਹੀਂਗ ਦੀ ਲਿੱਤੀ ਹੈ। ਤੇ ਨਾਲ ਜਿਹੜਾ ਆਲੂ ਨੇ ਉਹ ਅਸੀਂ ਘਿਓ ਵਿੱਚ ਬਣਾਵਾਂਗੇ ਤੇ ਮੈਂ ਪਿਘਲਾ ਹੋਇਆ ਘਿਓ ਲਿੱਤਾ ਹੈ। ਤੇ ਹੁਣ ਆਪਾਂ ਲਵਾਂਗੇ ਪੈਨ, ਤੇ ਪੈਨ ਵਿੱਚ ਸਭ ਤੋਂ ਪਹਿਲਾਂ ਅਸੀਂ ਜਿਹੜਾ ਮਸਾਲਾ ਹੈ ਉਹ ਰੈਡੀ ਕਰਨਾ ਹੈ। ਤੇ ਇੱਕ ਵੱਡਾ ਚਮਚ ਧਨੀਆ ਚੰਗੀ ਤਰੀਕੇ ਨਾਲ ਭੁੰਨ ਲਾਂਗੇ। ਇਹਨੂੰ ਤੀਹ ਸੈਕਿੰਡ ਵਾਸਤੇ ਭੁੰਨਣਾ ਹੈ ਤਾਂ ਕਿ ਜਦੋਂ ਅਸੀਂ ਮਸਾਲਾ ਬਣਾਵਾਂ ਬਣਾਵਾਂਗੇ ਤਾਂ ਜਿਹੜਾ ਮਸਾਲਾ ਹੈ ਚੰਗੀ ਤਰੀਕੇ ਨਾਲ ਪਿਸ ਜਾਏ। ਤੇ ਜੀਰਾ ਜਿਹੜਾ ਹੈ ਉਹਨੂੰ ਵੀ ਭੁੰਨਾਂਗੇ। ਲੋ ਫਲੇਮ ਤੇ ਭੁੰਨਣ ਨਾਲ ਸਵਾਦ ਵਧੀਆ ਆਉਂਦਾ ਹੈ ਤੇ ਤੁਸੀਂ ਵੀ ਲੋ ਫਲੇਮ ਤੇ ਭੁੰਨ ਲੈਣਾ। ਤੇ ਇੱਥੇ ਜਿਹੜੀ ਮੋਟੀ ਇਲਾਚੀ ਸੀ ਉਹਨੂੰ ਤੋੜ ਕੇ ਪਾਇਆ ਹੈ ਤੇ ਸਾਰੇ ਜਿਹੜੇ ਖੜੇ ਮਸਾਲੇ ਦਿੱਤੇ ਸਨ ਉਹਨਾਂ ਨੂੰ ਗੈਸ ਬੰਦ ਕਰਕੇ ਮੈਂ ਭੁੰਨ ਰਹੀ ਹਾਂ ਤਾਂ ਕਿ ਸੜਨ ਨਾ। ਪੈਨ ਜਿਹੜਾ ਹੈ ਉਹ ਜ਼ਿਆਦਾ ਗਰਮ ਹੋ ਗਿਆ ਹੈ ਤੇ ਮਸਾਲੇ ਭੁੰਨ ਕੇ ਰੈਡੀ ਨੇ। ਹੁਣ ਆਪਾਂ ਐਡ ਕਰ ਦਾਂਗੇ ਐਂਡ ਵਿੱਚ ਲਾਲ ਮਿਰਚਾਂ ਸੁੱਕੀਆਂ ਲਾਲ ਮਿਰਚਾਂ ਨੇ। ਤੇ ਗੈਸ ਜਿਹੜਾ ਉਹ ਮੈਂ ਬੰਦ ਕਰ ਦਿੱਤਾ ਹੈ ਚੰਗੀ ਤਰੀਕੇ ਨਾਲ। ਤੇ ਹੁਣ ਬੰਦ ਕਰਨ ਤੋਂ ਬਾਅਦ ਮੈਂ ਐਡ ਕੀਤੀ ਕਸੂਰੀ ਮੇਥੀ, ਇਹਨੂੰ ਵੀ ਭੁੰਨ ਲਾਂਗੇ। ਤੇ ਭੁੰਨਣ ਤੋਂ ਬਾਅਦ ਅਸੀਂ ਇਹਨੂੰ ਠੰਡਾ ਕਰਕੇ ਫਿਰ ਪਿਸਣਾ ਹੈ। ਤੇ ਇਹਨੂੰ ਠੰਡਾ ਕਰਨ ਵਾਸਤੇ ਸਾਈਡ ਤੇ ਰੱਖ ਦਾਂਗੇ। ਤੇ ਇੱਥੇ ਮੈਂ ਇੱਕ ਮਿੰਟ ਵਾਸਤੇ ਚਲਾ ਰਹੀ ਹਾਂ ਤਾਂ ਕਿ ਠੰਡਾ ਹੋ ਜਾਏ, ਤੇ ਪਲੇਟ ਵਿੱਚ ਕੱਢ ਕੇ ਰੱਖਾਂਗੇ ਤਾਂ ਕਿ ਪੈਨ ਨਾਲ ਇਹ ਸੜੇ ਨਾ ਮਸਾਲਾ, ਤੇ ਸਵਾਦ ਜਿਹੜਾ ਹੈ ਉਹ ਵਧੀਆ ਜਿਹਾ ਜਿਹਾ ਹੈ ਤੇ ਖੁਸ਼ਬੂ ਵੀ ਵਧੀਆ ਆਣੀ ਚਾਹੀਦੀ ਹੈ। ਤੇ ਹੁਣ ਅਸੀਂ ਇਹਨੂੰ ਠੰਡਾ ਕਰਕੇ ਦਰਦਰਾ ਪਿਸਣਾ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਮੈਂ ਮਿਕਸੀ ਤੇ ਕੱਪ ਵਿੱਚ ਪਾ ਲਿਆ ਹੈ। ਤੇ ਹੁਣ ਅਸੀਂ ਇਹਨੂੰ ਇਸ ਤਰੀਕੇ ਦਾ ਟਰਾਈ ਜਿਹੜਾ ਰੈਡੀ ਕਰਨਾ ਹੈ। ਤੁਸੀਂ ਟੈਕਸਚਰ ਵੇਖ ਸਕਦੇ ਹੋ ਕਿਸ ਤਰੀਕੇ ਦਾ ਹੈ, ਤੇ ਐਸਾ ਹੀ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਸੇਮ ਪੈਨ ਵਿੱਚ ਆਲੂ ਬਣਾਵਾਂਗੇ। ਇੱਥੇ ਮੈਂ ਦੇਸੀ ਘਿਓ ਲਿੱਤਾ ਹੈ ਇੱਕ ਵੱਡਾ ਚਮਚ, ਤੁਸੀਂ ਰਿਫਾਈਨਡ ਆਇਲ ਜਾਂ ਫਿਰ ਬਟਰ ਵੀ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਅਸੀਂ ਲਸਣ ਤੇ ਅਦਰਕ ਦਾ ਪੇਸਟ ਭੁੰਨਾਂਗੇ। ਇਹਦੇ ਵਿੱਚ ਹੀਂਗ ਐਡ ਕਰ ਦਾਂਗੇ, ਇੱਕ ਚੁਟਕੀ ਜਿੰਨੀ ਲਿੱਤੀ ਹੈ। ਤੇ ਸਭ ਤੋਂ ਪਹਿਲਾਂ ਆਲੂ ਜਿਹੜੇ ਨੇ ਬੋਇਲ ਕੀਤੇ ਹੋਏ, ਉਹਨਾਂ ਨੂੰ ਅਸੀਂ ਭੁੰਨਾਂਗੇ ਚੰਗੀ ਤਰੀਕੇ ਨਾਲ ਤਾਂ ਕਿ ਜਿਹੜੀ ਕੋਟਿੰਗ ਹੈ ਉਹਨਾਂ ਤੇ ਚੰਗੀ ਜੀ ਹੋ ਜਾਏ। ਤੇ ਫਰਾਈ ਕਰਨ ਨਾਲ ਇਹਨਾਂ ਵਿੱਚ ਜਿਹੜਾ ਸਵਾਦ ਹੈ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਡੀਪ ਫਰਾਈ ਕਰ ਸਕਦੇ ਹੋ, ਬਟ ਇਸ ਤਰੀਕੇ ਨਾਲ ਥੋੜੇ ਹੈਲਦੀ ਰਹਿੰਦੇ ਨੇ, ਤੇ ਮੈਂ ਐਵੇਂ ਹੀ ਫਰਾਈ ਕਰਾਂਗੀ। ਡੀਪ ਫਰਾਈ ਕਰਨ ਨਾਲ ਬਹੁਤ ਜ਼ਿਆਦਾ ਹੈਵੀ ਹੋ ਜਾਂਦੇ ਨੇ ਤੇ ਹੈਲਥ ਵਾਸਤੇ ਵੀ ਚੰਗੇ ਨਹੀਂ ਨੇ। ਤੇ ਇਸ ਤਰੀਕੇ ਨਾਲ ਅਸੀਂ ਚੰਗੀ ਤਰੀਕੇ ਨਾਲ ਭੁੰਨਾਂਗੇ ਤੇ ਚੈੱਕ ਕਰ ਲਾਂਗੇ। ਆਲੂ ਚੰਗੀ ਤਰੀਕੇ ਨਾਲ ਕੁੱਕ ਹੋਏ ਵੇ ਹੋਣੇ ਚਾਹੀਦੇ ਨੇ। ਤੇ ਇੱਥੇ ਲਿੱਤਾ ਅਮਚੂਰ ਪਾਊਡਰ, ਇਹ ਇਹਦੀ ਕੀ ਇੰਗਰੀਡੀਐਂਟ ਹੈ, ਇਹ ਜ਼ਰੂਰ ਐਡ ਕਰਨਾ ਹੈ। ਮੈਂ ਤੁਹਾਨੂੰ ਇੰਗਰੀਡੀਐਂਟਸ ਵਿੱਚ ਵਿਖਾਣਾ ਭੁੱਲ ਗਈ ਸੀ, ਤੇ ਤੁਸੀਂ ਇਸ ਨੂੰ ਜ਼ਰੂਰ ਯੂਜ਼ ਕਰਨਾ, ਇਹਦੇ ਨਾਲ ਹੀ ਬਹੁਤ ਜ਼ਿਆਦਾ ਵਧੀਆ ਸਵਾਦ ਆਉਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਗੋਲਡਨ ਗੋਲਡਨ ਕਲਰ ਆਉਣ ਲੱਗਾ ਹੈ ਆਲੂਆਂ ਤੇ। ਥੋੜਾ ਜਿਹਾ ਹੋਰ ਭੁੰਨਾਂਗੇ। ਆਲੂ ਜਿਹੜੇ ਨੇ ਚੰਗੀ ਤਰੀਕੇ ਨਾਲ ਕੁੱਕ ਹੋ ਗਏ ਨੇ। ਤੇ ਇੱਕ ਅੱਧਾ ਆਲੂ ਤੁਸੀਂ ਤੋੜ ਸਕਦੇ ਹੋ, ਜਿਹਦੇ ਨਾਲ ਜਿਹੜਾ ਕੋਟਿੰਗ ਵਾਸਤੇ ਮਸਾਲਾ ਹੈ ਉਹ ਛੇਤੀ ਛੇਤੀ ਕੋਟ ਹੋ ਜਾਂਦਾ ਹੈ। ਜੇ ਤੁਹਾਨੂੰ ਕੋਈ ਆਲੂ ਬਹੁਤ ਜ਼ਿਆਦਾ ਵੱਡਾ ਲੱਗੇ ਤੇ ਤੁਸੀਂ ਉਹਨੂੰ ਵਿੱਚੋਂ ਕੱਟ ਕਰ ਸਕਦੇ ਹੋ। ਤੇ ਇੱਥੇ ਆਲੂ ਜਿਹੜੇ ਨੇ ਉਹ ਗੋਲਡਨ ਗੋਲਡਨ ਹੋਣ ਲੱਗੇ ਨੇ, ਇਹਨਾਂ ਤੇ ਕੋਟਿੰਗ ਆ ਚੁੱਕੀ ਹੈ ਮਾੜੀ ਜੀ। ਕੋਲੋਂ ਵੇਖਣ ਤੋਂ ਪਤਾ ਲੱਗ ਰਿਹਾ ਹੈ ਕਿ ਜਿਹੜੇ ਆਲੂ ਨੇ ਉਹ ਗੋਲਡਨ ਹੋ ਚੁੱਕੇ ਨੇ। ਹੁਣ ਅਸੀਂ ਇਸ ਤਰੀਕੇ ਨਾਲ ਸਪਰੈਡ ਕਰਕੇ ਇਹਦੇ ਉੱਤੇ ਜਿਹੜਾ ਮਸਾਲਾ ਹੈ ਉਹ ਪਾਵਾਂਗੇ। ਇਸ ਤਰੀਕੇ ਨਾਲ ਮਸਾਲਾ ਜਿਹੜਾ ਉਹ ਚੰਗੀ ਤਰੀਕੇ ਨਾਲ ਕੋਟ ਕਰੇਗਾ। ਤੇ ਮੈਂ ਥੋੜਾ ਥੋੜਾ ਕਰਕੇ ਮਸਾਲਾ ਐਡ ਕਰ ਦਿੱਤਾ ਹੈ। ਹੁਣ ਅਸੀਂ ਐਡ ਕਰਾਂਗੇ ਨਮਕ ਤੇ ਲਾਲ ਮਿਰਚਾਂ ਦਾ ਪਾਊਡਰ।
ਨਮਕ ਐਡ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ ਹੈ ਤਾਂ ਕਿ ਸਾਰੇ ਸਾਰਿਓਂ ਪਾਸੇ ਜਿਹੜਾ ਨਮਕ ਹੈ ਉਹ ਇਹਦੇ ਉੱਤੇ ਲੱਗ ਜਾਏ। ਤੇ ਇੱਕ ਵੱਡਾ ਚਮਚ ਅਮਚੂਰ ਪਾਊਡਰ, ਅਮਚੂਰ ਨਾਲ ਇਹ ਖੱਟੇ ਹੋ ਜਾਂਦੇ ਨੇ ਤੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਕੋਟਿੰਗ ਹੋ ਚੁੱਕੀ ਹੈ ਮਸਾਲੇ ਦੀ। ਗੈਸ ਦਾ ਫਲੇਮ ਜਿਹੜਾ ਹੈ ਬਿਲਕੁਲ ਲੋ ਰੱਖਣਾ ਹੈ ਤੇ ਲੋ ਫਲੇਮ ਤੇ ਇਹਨੂੰ ਢੱਕ ਕੇ ਇੱਕ ਦੋ ਮਿੰਟ ਵਾਸਤੇ ਇਸੇ ਤਰੀਕੇ ਨਾਲ ਰੱਖਣਾ ਹੈ ਤਾਂ ਕਿ ਜਿਹੜਾ ਫਲੇਵਰ ਹੈ ਮਸਾਲਿਆਂ ਦਾ ਉਹ ਆਲੂ ਵਿੱਚ ਆ ਜਾਏ। ਤੇ ਇੱਥੇ ਇੱਕ ਦੋ ਮਿੰਟ ਹੋ ਚੁੱਕੇ ਨੇ ਤੇ ਅਸੀਂ ਚੈੱਕ ਕਰ ਲਾਂਗੇ। ਜੇ ਤੁ ਤੁਹਾਨੂੰ ਲੱਗੇ ਜੇ ਮਸਾਲਾ ਜ਼ਿਆਦਾ ਡਰਾਈ ਹੋ ਰਿਹਾ ਹੈ ਤੇ ਤੁਸੀਂ ਪਾਣੀ ਦਾ ਛਿੱਟਾ ਪਾ ਸਕਦੇ ਹੋ, ਬਟ ਮੈਨੂੰ ਜ਼ਰੂਰਤ ਨਹੀਂ ਲੱਗੀ। ਤੇ ਹੁਣ ਆਪਾਂ ਐਡ ਕਰਾਂਗੇ ਹਰਾ ਧਨੀਆ ਬਾਰੀਕ ਕੱਟਿਆ ਹੋਇਆ, ਧਨੀਏ ਨਾਲ ਗਾਰਨਿਸ਼ ਵੀ ਕਰ ਸਕਦੇ ਹੋ। ਤੇ ਆਲੂ ਜਿਹੜੇ ਨੇ ਰੈਡੀ ਨੇ, ਮੈਂ ਕੜਾਈ ਵਿੱਚ ਸਰਵ ਕਰ ਲਿੱਤੇ ਨੇ। ਤੁਸੀਂ ਇਹਨਾਂ ਨੂੰ ਪੂਰੀ ਨਾਲ ਟਰਾਈ ਕਰ ਸਕਦੇ ਹੋ, ਪਰਾਂਠੇ ਨਾਲ ਤੇ ਦਾਲ ਚਾਵਲ ਨਾਲ ਵੀ ਬਹੁਤ ਚੰਗੇ ਲੱਗਦੇ ਨੇ। ਤੇ ਸਪੈਸ਼ਲੀ ਜਿਹੜੇ ਭਟੂਰੇ ਨਾਲ ਛੋਲੇ ਹੁੰਦੇ ਨੇ ਉਹਦੇ ਨਾਲ ਖੱਟੇ ਆਲੂ ਬਣਾ ਕੇ ਇਹ ਕੜਾਈ ਆਲੂ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ। ਤੁਸੀਂ ਅਮਚੂਰ ਦੇ ਥਾਂ ਤੇ ਨਿੰਬੂ ਵੀ ਯੂਜ਼ ਕਰ ਸਕਦੇ ਹੋ, ਬਹੁਤ ਟੇਸਟੀ ਲੱਗਦੇ ਨੇ। ਤੇ ਇੱਕ ਵਾਰੀ ਮੇਰੀ ਰੈਸਿਪੀ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ। ਤੇ ਇੱਥੇ ਤੁਸੀਂ ਟੈਕਸਚਰ ਵੇਖ ਸਕਦੇ ਹੋ, ਇਹ ਮੈਂ ਆਲੂ ਤੁਹਾਨੂੰ ਤੋੜ ਕੇ ਵਿਖਾਨੀ ਆ। ਇਹ ਵੇਖੋ ਕਿਸ ਤਰੀਕੇ ਨਾਲ ਉੱਤੋਂ ਕਰਾਰਾ ਤੇ ਵਿੱਚੋਂ ਬਿਲਕੁਲ ਸੌਫਟ ਆਲੂ ਬਣ ਕੇ ਰੈਡੀ ਹੈ। ਤੁਸੀਂ ਟਰਾਈ ਕਰਕੇ ਮੈਨੂੰ ਜ਼ਰੂਰ ਦੱਸਣਾ, ਮੈਂ ਤੁਹਾਡੇ ਕਮੈਂਟਸ ਦਾ ਇੰਤਜ਼ਾਰ ਕਰਾਂਗੀ। Thanks for watching. ਤੁਹਾਡਾ ਬਹੁਤ ਬਹੁਤ ਸ਼ੁਕਰੀਆ ਚੈਨਲ ਨੂੰ ਸਪੋਰਟ ਕਰਨ ਲਈ ਤੇ ਮੈਨੂੰ ਇੰਨਾ ਪਿਆਰ ਦੇਣ ਲਈ। ਮੈਂ ਇਸੇ ਤਰੀਕੇ ਨਾਲ ਹੋਰ ਨਵੀਆਂ-ਨਵੀਆਂ ਰੈਸਿਪੀਆਂ ਲੈ ਕੇ ਆਂਦੀ ਰਵਾਂਗੀ ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। Thank you. ਸਤਿ ਸ਼੍ਰੀ ਅਕਾਲ।